ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khoj Gurbani ਵਿੱਚ ਆਪ ਸਭ ਦਾ ਸਵਾਗਤ ਹੈ ਜੀ। ਸਭ ਨੂੰ ਜੀ ਆਇਆਂ ਜੀ। ਆਓ ਅਸੀਂ ਸਾਰੇ ਮਿਲ ਕੇ ਪਹਿਲਾ ਸ਼ਬਦ ਦਾ ਉਚਾਰਨ ਤੇ ਉਸ ਤੋਂ ਉਪਰੰਤ ਉਸ ਦੇ ਅਰਥ ਕਰਾਂਗੇ। ਅੱਜ ਵਡਹੰਸ ਕੀ ਵਾਰ ਮਹੱਲਾ ਚੌਥਾ, ਲੱਲਾ ਬਹਿਲੀ ਮਾਖੀ ਧੁਨ ਗਾਵਣੀ ਤੇ ਪੰਜਵੇਂ ਸ਼ਬਦ ਦੀ ਵਾਰੀ ਹੈ ਜੀ। ਵਡਹੰਸ ਕੀ ਵਾਰ ਮਹੱਲਾ ਚੌਥਾ, ਲੱਲਾ ਬਹਿਲੀ ਮਾਖੀ ਧੁਨ ਗਾਵਣੀ, ਏਕ ਓੰਕਾਰ ਸਤਿਗੁਰੂ ਪ੍ਰਸਾਦ। ਸ਼ਲੋਕ ਮਹੱਲਾ ਤੀਜਾ। ਸੱਜਣ ਮਿਲੇ ਸੱਜਣਾ ਜਿਨ ਸਤਿਗੁਰ ਨਾਲ ਪਿਆਰ, ਮਿਲ ਪ੍ਰੀਤਮ ਤਿਨੀ ਧਿਆਇਆ ਸੱਚੇ ਪ੍ਰੇਮ ਪਿਆਰ। ਸੱਜਣ ਮਿਲੇ ਸੱਜਣਾ ਜਿਨ ਸਤਿਗੁਰ ਨਾਲ ਪਿਆਰ, ਮਿਲ ਪ੍ਰੀਤਮ ਤਿਨੀ ਧਿਆਇਆ ਸੱਚੇ ਪ੍ਰੇਮ ਪਿਆਰ। ਮਨ ਹੀ ਤੇ ਮਨ ਮਾਨਿਆ ਗੁਰ ਕੇ ਸ਼ਬਦ ਅਪਾਰ, ਇਹ ਸੱਜਣ ਮਿਲੇ ਨਾ ਵਿਛੜੇ ਜੇ ਆਪ ਮਿਲੇ ਕਰਤਾਰ। ਇਕਨਾ ਦਰਸ਼ਨ ਕੀ ਪ੍ਰਤੀਤ ਨ ਆਈਆਂ, ਸ਼ਬਦ ਨ ਕਰੇ ਵਿਚਾਰ। ਵਿਛੜਿਆਂ ਕਾ ਕਿਆ ਵਿਛੜੇ, ਜਿਨਾ ਦੂਜੇ ਪਾਏ ਪਿਆਰ। ਮਨਮੁਖ ਸੇਤੀ ਦੋਸਤੀ ਥੋੜੜਿਆਂ ਦਿਨ ਚਾਰ, ਇਸ ਪ੍ਰੀਤੀ ਟੁੱਟੇ ਵਿਲਮ ਨ ਹੋਵਈ, ਇਤ ਦੋਸਤੀ ਚਲਨ ਵਿਕਾਰ। ਜਿਨਾ ਅੰਦਰ ਸੱਚੇ ਕਾ ਭਉ ਨਾਹੀ, ਨਾਮ ਨ ਕਰੇ ਪਿਆਰ। ਨਾਨਕ ਤਿਨ ਸਿਉ ਕਿਆ ਕੀਚੇ ਦੋਸਤੀ, ਜੇ ਆਪ ਭੁਲਾਏ ਕਰਤਾਰ। ਮਹੱਲਾ ਤੀਜਾ। ਇਕ ਸਦਾ ਇਕ ਅਤੇ ਰੰਗ ਕਰ ਰਹੇ, ਤਿਨ ਕੇ ਹਉ ਸਦ ਬਲਿਹਾਰੇ ਜਾਓ। ਮਨ ਤਨ ਮਨ ਧਨ ਅਰਪੀ ਤਿਨ ਕੋ, ਨਿਵ ਨਿਵ ਲਾਗਿਓ ਪਾਏ। ਤਿਨ ਮਿਲਿਆ ਮਨ ਸੰਤੋਖੀਏ, ਤ੍ਰਿਸ਼ਨਾ ਭੁਖ ਸਭ ਜਾਏ। ਨਾਨਕ ਨਾਮ ਰਤੇ ਸੇ ਸੁਖੀਏ, ਨਾਮ ਰਤੇ ਸੁਖੀਏ, ਸਦਾ ਸਚੇ ਸਿਉ ਲਿਵ ਲਾਏ। ਪੌੜੀ। ਤਿਸ ਗੁਰ ਕੋ ਹਉ ਵਾਰਿਆ, ਤਿਸ ਗੁਰ ਕੋ ਹਉ ਵਾਰਿਆ, ਜਿਨ ਹਰ ਕੀ ਹਰ katha ਸੁਣਾਈ। ਤਿਸ ਗੁਰ ਕੋ ਹਸ ਕੋ ਸਦ ਬਲਿਹਾਰਣੇ, ਜਿਨ ਹਰ ਸੇਵਾ ਬਣਤ ਬਣਾਈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੇ ਕਿੱਥੇ ਮੈਨੂੰ ਲੈ ਛਡਾਏ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੇ ਕਿੱਥੇ ਮੈਨੂੰ ਲੈ ਛਡਾਏ। ਤਿਸ ਗੁਰ ਕੋ ਸਭ ਆਸ ਹੈ, ਜਿਨ ਹਰ ਸੋਝੀ ਪਾਏ। ਨਾਨਕ ਗੁਰ ਵਿਟੋਂ ਵਾਰਿਆ, ਜਿਨ ਹਰ ਨਾਮ ਦਿਆ, ਮੇਰੇ ਮਨ ਕੀ ਆਸ ਬੁਝਾਏ। ਤਿਸ ਗੁਰ ਕੋ ਸਭ ਆਸ ਹੈ, ਜਿਨ ਹਰ ਸੋਝੀ ਪਾਏ, ਜਿਨ ਹਰ ਸੋਝੀ ਪਾਈ। ਨਾਨਕ ਗੁਰ ਵਿਟੋਂ ਵਾਰਿਆ, ਜਿਨ ਹਰ ਨਾਮ ਦਿਆ, ਮੇਰੇ ਮਨ ਕੀ ਆਸ ਪੁਰਾਈ।
ਪਹਿਲੇ ਸ਼ਲੋਕ ਮਹੱਲਾ ਤੀਜਾ 'ਚ ਗੁਰੂ ਜੀ ਸਾਨੂੰ Sikh ਦਿੰਦੇ ਹਨ ਜੀ ਕਿ ਜਿਨ੍ਹਾਂ ਸਤਸੰਗੀਆਂ ਦਾ ਗੁਰਸ਼ਬਦ Gurbani ਨਾਮ ਦੁਆਰਾ ਸਤਿਗੁਰੂ ਨਾਲ ਪਿਆਰ ਹੈ ਜੀ, ਗੁਰੂ ਜੀ ਆਖਦੇ ਹਨ ਉਹ ਗੁਰਮੁਖ ਸੱਜਣ ਦੂਸਰੇ ਸੱਜਣਾਂ ਨੂੰ ਮਿਲਦੇ ਹਨ ਜੀ। ਭਾਵ ਉਹ ਵੀ ਉਹੋ ਜਿਹੇ ਸਤਸੰਗਤ ਨੂੰ ਲੱਭਦੇ ਹਨ ਜੋ ਪਰਮੇਸ਼ਰ ਨਾਲ ਪਿਆਰ ਕਰਦੇ ਹਨ ਜੀ, ਪਰਮੇਸ਼ਰ ਦੇ ਨਾਮ ਨਾਲ ਪਿਆਰ ਕਰਦੇ ਹਨ ਜੀ, ਅਤੇ ਸਭ ਮਿਲ ਬੈਠ ਪਰਮੇਸ਼ਰ ਪ੍ਰਭ ਪ੍ਰੀਤਮ ਦੇ ਗੁਰਸ਼ਬਦ Gurbani ਨਾਮ ਨੂੰ ਅਰਾਧਦੇ ਹਨ ਜੀ, ਕਿਉਂਕਿ ਉਹਨਾਂ ਨੇ ਸਦਾ ਸੱਚੇ ਪਰਮੇਸ਼ਰ ਨਾਲ ਪਿਆਰ ਪਾਇਆ ਹੁੰਦਾ ਹੈ ਜੀ। ਅਤੇ ਗੁਰੂ ਦੇ ਅਪਾਰ ਗੁਰਸ਼ਬਦ Gurbani ਨਾਮ ਦੁਆਰਾ ਉਹਨਾਂ ਦਾ ਅੰਧਕਾਰਮਈ ਭਾਵ ਅਗਿਆਨਤਾ ਦਾ ਅੰਧੇਰਾ ਮਨ ਜੋ ਹੈ ਉਹ ਗੁਰਗਿਆਨ ਦੁਆਰਾ ਪ੍ਰਕਾਸ਼ਮਈ ਹੋ ਜਾਂਦਾ ਹੈ ਜੀ। ਫਿਰ ਗੁਰੂ ਜੀ ਆਖਦੇ ਨੇ ਇਹੋ ਜਿਹੇ ਗੁਰਮੁਖ ਸੱਜਣਾਂ ਨੂੰ ਮਿਲ ਕੇ ਫਿਰ ਵਿਛੜਨਾ ਨਹੀਂ ਚਾਹੀਦਾ ਜੀ, ਜਿਹੜੇ ਕਰਤਾ ਪੁਰਖ ਪਰਮੇਸ਼ਰ ਹਰ ਨੇ ਆਪ ਮੇਲੇ ਹੁੰਦੇ ਹਨ ਜੀ। ਫਿਰ ਗੁਰੂ ਜੀ ਆਖਦੇ ਨੇ ਕਈ ਵਿਛੜੇ ਹੋਏ ਜੀਵਾਂ ਨੂੰ ਪਰਮੇਸ਼ਰ ਪ੍ਰਭ ਦੇ ਦਰਸ਼ਨ ਦਾ ਵਿਸ਼ਵਾਸ ਨਹੀਂ ਹੁੰਦਾ ਜੀ, ਕਿਉਂਕਿ ਉਹ ਗੁਰਸ਼ਬਦ Gurbani ਨਾਮ ਦਾ ਵਿਚਾਰ ਹੀ ਨਹੀਂ ਕਰਦੇ ਜੀ। ਫਿਰ ਗੁਰੂ ਜੀ ਆਖਦੇ ਉਹਨਾਂ ਨਾਲ ਵਿਛੜਿਆਂ ਹੋਇਆਂ ਦਾ ਫਿਰ ਕੀ ਵਿਛੜਨਾ ਜੀ, ਜਿਹੜੇ ਦ્વੈਤ ਭਾਵ ਨਾਲ ਹੀ ਆਪਣਾ ਪਿਆਰ ਪ੍ਰੇਮ ਕਰਦੇ ਹਨ ਜੀ। ਫਿਰ ਗੁਰੂ ਜੀ ਆਖਦੇ ਹਨ ਉਹਨਾਂ ਮਨਮੁਖ ਜੀਵਾਂ ਨਾਲ ਦੋਸਤੀ ਥੋੜ੍ਹੇ ਭਾਵ 4 ਦਿਨਾਂ ਲਈ ਹੁੰਦੀ ਹੈ ਜੀ, ਅਤੇ ਇਸ ਤਰ੍ਹਾਂ ਦੀ ਪ੍ਰੀਤ ਨੂੰ ਟੁੱਟਦਿਆਂ ਦੇਰ ਨਹੀਂ ਲੱਗਦੀ ਜੀ। ਅਤੇ ਇਸ ਦੋਸਤੀ ਤੋਂ ਕਈ ਤਰ੍ਹਾਂ ਦੇ ਵਿਸ਼ੇ ਵਿਕਾਰ ਲੱਗ ਪੈਂਦੇ ਹਨ ਜੀ। ਫਿਰ ਗੁਰੂ ਜੀ ਆਖਦੇ ਹਨ ਜਿਨ੍ਹਾਂ ਜੀਵਾਂ ਦੇ ਹਿਰਦਿਆਂ ਦੇ ਅੰਦਰ ਸੱਚੇ ਪਰਮੇਸ਼ਰ ਦਾ ਡਰ ਨਹੀਂ ਹੈ ਜੀ, ਗੁਰਸ਼ਬਦ Gurbani ਨਾਮ ਨਾਲ ਪਿਆਰ ਨਹੀਂ ਕਰਦੇ ਜੀ, ਨਾਨਕ ਦਾ ਕਥਨ ਹੈ ਜੀ ਕਿ ਅਜਿਹਿਆਂ ਜੀਵਾਂ ਨਾਲ ਦੋਸਤੀ ਨਹੀਂ ਕਰਨੀ ਚਾਹੀਦੀ ਜੀ, ਜਿਨ੍ਹਾਂ ਨੇ ਕਰਤਾ ਪੁਰਖ ਪਰਮੇਸ਼ਰ ਹਰ ਨੂੰ ਆਪ ਹੀ ਭੁਲਾਇਆ ਹੋਇਆ ਹੈ ਜੀ। ਦੂਸਰੇ ਮਹੱਲੇ ਤੀਜੇ ਵਿੱਚ ਗੁਰੂ ਜੀ ਸਾਨੂੰ ਦੱਸਦੇ ਹਨ ਜੀ ਕਿ ਕਈ ਗੁਰਮੁਖ ਸਾਧਕ ਹਮੇਸ਼ਾ ਇੱਕ ਪਰਮੇਸ਼ਰ ਪ੍ਰਭ ਦੇ ਗੁਰਸ਼ਬਦ Gurbani ਨਾਮ ਵਿੱਚ ਆਨੰਦ ਵਿੱਚ ਰਹਿੰਦੇ ਹਨ ਜੀ। ਗੁਰੂ ਜੀ ਆਖਦੇ ਹਨ ਕਿ ਉਹਨਾਂ ਤੋਂ ਮੈਂ ਸਦਾ ਬਲਿਹਾਰ ਜਾਂਦਾ ਹਾਂ ਜੀ ਅਤੇ ਮੈਂ ਆਪਣਾ ਤਨ ਮਨ ਧਨ ਉਹਨਾਂ ਨੂੰ ਅਰਪਿਤ ਕਰਦਾ ਹਾਂ ਜੀ ਅਤੇ ਨਿਵ ਨਿਵ ਕੇ ਨਿਮਰਤਾ ਸਹਿਤ ਉਹਨਾਂ ਦੇ ਚਰਨੀ ਲੱਗਦਾ ਹਾਂ ਜੀ। ਫਿਰ ਗੁਰੂ ਜੀ ਆਖਦੇ ਹਨ, ਉਹਨਾਂ ਗੁਰਮੁਖਾਂ ਨੂੰ ਮਿਲਿਆ ਮਨ ਸੰਤੁਸ਼ਟ ਹੋ ਜਾਂਦਾ ਹੈ ਜੀ। ਤ੍ਰਿਸ਼ਨਾਵਾਂ ਦੀ ਅੱਗ ਭੁੱਖ ਚਲੀ ਜਾਂਦੀ ਹੈ ਜੀ। ਨਾਨਕ ਦਾ ਕਥਨ ਹੈ ਜੀ ਕਿ ਗੁਰਸ਼ਬਦ Gurbani ਨਾਮ ਦੇ ਰੰਗ ਵਿੱਚ ਰੰਗੇ ਹੋਏ ਗੁਰਮੁਖ ਸਦਾ ਸੁਖੀ ਰਹਿੰਦੇ ਹਨ ਜੀ, ਕਿਉਂਕਿ ਉਹਨਾਂ ਨੇ ਸੱਚੇ ਪਰਮੇਸ਼ਰ ਪ੍ਰਭ ਨਾਲ ਆਪਣੀ ਲਿਵ ਜੋੜੀ ਹੁੰਦੀ ਹੈ ਜੀ। ਪੌੜੀ ਵਿੱਚ ਗੁਰੂ ਜੀ ਸਾਨੂੰ ਸਿੱਖ ਦਿੰਦੇ ਹਨ ਜੀ ਕਿ ਮੈਂ ਉਸ ਗੁਰੂ ਰੂਪ ਸਤਸੰਗੀ ਗੁਰਮੁਖ ਤੋਂ ਵਾਰਨੇ ਜਾਂਦਾ ਹਾਂ ਜੀ, ਜਿਸ ਨੇ ਮੈਨੂੰ ਪਰਮੇਸ਼ਰ ਹਰ ਦੀ katha ਸੁਣਾਈ, ਭਾਵ ਮੈਨੂੰ ਪਰਮੇਸ਼ਰ ਹਰ ਦੇ ਗੁਰਸ਼ਬਦ Gurbani ਨਾਮ ਬਾਰੇ ਦੱਸਿਆ ਜੀ, ਬਾਰੇ ਗਿਆਨ ਦਿੱਤਾ ਜੀ ਅਤੇ ਮੈਂ ਉਸ ਤੋਂ ਬਲਿਹਾਰੇ ਜਾਂਦਾ ਹਾਂ ਜੀ, ਜਿਸ ਨੇ ਪਰਮੇਸ਼ਰ ਹਰ ਸੇਵਾ ਦੀ ਬਣਤ ਬਣਾਈ ਜੀ। ਫਿਰ ਗੁਰੂ ਜੀ ਆਖਦੇ ਹਨ, ਪਿਆਰਾ ਸਤਿਗੁਰ ਸਦਾ ਮੇਰੇ ਨਾਲ ਹੈ ਜੀ, ਜਿੱਥੇ ਕਿੱਥੇ ਭਾਵ ਹਰ ਜਗ੍ਹਾ ਮੈਨੂੰ ਛੁਡਾ ਲੈਂਦਾ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਉਸ ਗੁਰੂ ਰੂਪ ਗੁਰਮੁਖ ਨੂੰ ਸ਼ਾਬਾਸ਼ ਹੈ ਜੀ, ਜਿਸ ਨੇ ਮੇਰੇ ਮਨ ਵਿੱਚ ਪਰਮੇਸ਼ਰ ਹਰ ਦੇ ਗੁਰਸ਼ਬਦ Gurbani ਨਾਮ ਦੀ ਸੋਝੀ ਪਾਈ ਹੈ ਜੀ, ਗੁਰਗਿਆਨ ਬਾਰੇ ਦੱਸਿਆ ਹੈ ਜੀ। ਨਾਨਕ ਦਾ ਕਥਨ ਹੈ ਜੀ ਕਿ ਮੈਂ ਉਸ ਗੁਰੂ ਰੂਪ ਗੁਰਮੁਖ ਸਤਸੰਗੀ ਤੋਂ ਕੁਰਬਾਨ ਜਾਂਦਾ ਹਾਂ, ਜਿਸ ਨੇ ਮੈਨੂੰ ਪਰਮੇਸ਼ਰ ਹਰ ਦਾ ਗੁਰਸ਼ਬਦ Gurbani ਨਾਮ ਦੀ ਸੋਝੀ ਦਿੱਤੀ ਹੈ ਜੀ ਅਤੇ ਮੇਰੇ ਮਨ ਦੀ ਆਸ ਪੂਰੀ ਕੀਤੀ ਹੈ ਜੀ। ਇਸ ਸ਼ਬਦ ਦਾ ਸਾਰ ਇਸ ਤਰ੍ਹਾਂ ਕਰੀਏ ਜੀ। ਇਸ ਸ਼ਬਦ ਵਿੱਚ ਗੁਰੂ ਜੀ ਆਖਦੇ ਹਨ ਕਿ ਜੋ ਗੁਰਮੁਖ ਸਾਧਕ ਸੱਚੇ ਗੁਰਸ਼ਬਦ Gurbani ਨਾਮ ਦੁਆਰਾ ਸੱਚੇ ਗੁਰੂ ਨਾਲ ਪਿਆਰ ਕਰਦੇ ਹਨ, ਉਹਨਾਂ ਦੇ ਸੰਪਰਕ ਵਿੱਚ ਜਾਣਾ ਚਾਹੀਦਾ ਹੈ ਜੀ, ਭਾਵ ਉਹਨਾਂ ਨਾਲ ਸਾਧ ਸੰਗਤ ਵਿੱਚ ਮਿਲ ਬੈਠ ਪਰਮੇਸ਼ਰ ਦੇ ਗੁਣਗਾਨ ਕਰਨੇ ਚਾਹੀਦੇ ਹਨ ਜੀ ਅਤੇ ਮਨਮੁਖਾਂ ਨਾਲ ਕਦੇ ਵੀ ਮਿੱਤਰਾਚਾਰੀ ਸਦੀਵ ਨਹੀਂ ਨਿਭਦੀ ਜੀ ਅਤੇ ਨਹੀਂ ਕਰਨੀ ਚਾਹੀਦੀ ਜੀ, ਕਿਉਂਕਿ ਉਹ ਨਿਰਾਧਾਰ ਅਤੇ ਥੋੜ੍ਹੇ ਸਮੇਂ ਲਈ ਹੁੰਦੀ ਹੈ ਜੀ।
ਫਿਰ ਗੁਰੂ ਜੀ ਆਖਦੇ ਹਨ, ਪਰਮੇਸ਼ਰ ਪ੍ਰਭ ਦੇ ਗੁਰਸ਼ਬਦ Gurbani ਨਾਮ ਵਿੱਚ ਲਿਵ ਲਗਾਉਣ ਵਾਲਿਆਂ ਤੋਂ ਆਪਾ ਭਾਵ ਨਿਛਾਵਰ ਕਰਨਾ ਚਾਹੀਦਾ ਹੈ ਜੀ, ਕਿਉਂਕਿ ਉਹਨਾਂ ਸਤਸੰਗੀਆਂ ਨੂੰ ਮਿਲਣ ਨਾਲ ਹਮੇਸ਼ਾ ਸਦਾ ਸੱਚਾ ਸੁੱਖ ਮਿਲਦਾ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਸਤਿਗੁਰ ਤੋਂ ਨਿਛਾਵਰ ਹੋਣਾ ਚਾਹੀਦਾ ਹੈ ਜੀ, ਕਿਉਂਕਿ ਗੁਰਸ਼ਬਦ Gurbani ਨਾਮ ਸਿਮਰਨ ਦੁਆਰਾ ਉਹ ਸਤਿਗੁਰ ਹੀ ਸਾਨੂੰ ਪਰਮੇਸ਼ਰ ਹਰ ਦੀ ਸੋਝੀ ਕਰਵਾਉਂਦਾ ਹੈ ਜੀ, ਪਰਮੇਸ਼ਰ ਹਰ ਦੇ ਗੁਰਗਿਆਨ ਬਾਰੇ ਦੱਸਦਾ ਹੈ ਜੀ। ਅਤੇ ਗੁਰਸ਼ਬਦ Gurbani ਨਾਮ ਹਰ ਵੇਲੇ ਹਰ ਔਕੜ ਵਿੱਚ ਦੁੱਖ ਸੁੱਖ ਵਿੱਚ ਸਦਾ ਸਹਾਇਕ ਹੁੰਦਾ ਹੈ ਜੀ। ਅੱਜ ਦਾ ਵਿਚਾਰ ਕਰਦਿਆਂ ਮੇਰੇ ਕੋਲ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਉਸ ਵਾਸਤੇ ਮੈਂ ਖਿਮਾ ਦੀ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।